ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਆਪਾਂ?
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਸ਼ਹਿਜ਼ਾਦੀ ਰੂਪਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਬਹੁਤ ਭਾਗਾਂ ਵਾਲਾ ਦਿਨ ਆ ਕਿ ਅਸੀਂ ਅਨੰਦਪੁਰ ਸਾਹਿਬ ਆਏ ਹਾਂ। ਗੁਰੂਆਂ ਦੀ ਇਹ ਧਰਤੀ ਆ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਔਰ ਸਾਡੇ ਬਾਬਾ ਜੀ ਚਮਕੌਰ ਸਾਹਿਬ ਤੋਂ ਜਸਬੀਰ ਬਾਬਾ ਜੀ ਇਲੈਕਸ਼ਨਸ ਦੇ ਵਿੱਚ ਖੜ੍ਹੇ ਹੋਣ ਜਾ ਰਹੇ ਆ। ਔਰ ਮੈਂ ਸਾਰਿਆਂ ਦੇ ਅੱਗੇ ਇਹੀ ਰਿਕੁਐਸਟ ਕਰੂੰਗੀ ਕਿ ਵੱਧ ਤੋਂ ਵੱਧ ਸਾਨੂੰ ਸਪੋਰਟ ਚਾਹੀਦੀ ਹੈ, ਕਿਉਂਕਿ ਉਹ ਟਾਈਮ ਸੀਗਾ ਜਦੋਂ ਲੋਕ ਜਿੱਤ ਜਾਂਦੇ ਆ ਤਾਂ ਆਫਟਰ ਜਿੱਤਣ ਤੋਂ ਬਾਅਦ ਕਹਿੰਦੇ ਕਿ ਅਸੀਂ ਲੋਕਾਂ ਦੀ ਇਹ ਹੈਲਪ ਕਰਾਂਗੇ, ਉਹ ਹੈਲਪ ਕਰਾਂਗੇ। ਲੇਕਿਨ ਬਾਬਾ ਜੀ ਨੇ ਜਿਹੜੇ ਜ਼ਰੂਰਤਮੰਦ ਲੋਕ ਹੁੰਦੇ ਆ, ਬੇਟੀਆਂ ਦੀ ਸ਼ਾਦੀਆਂ ਕੀਤੀਆਂ, ਬੱਚਿਆਂ ਦੀ ਸਟੱਡੀ ਦਾ ਖਰਚਾ ਕੀਤਾ, ਮੈਡੀਸਿਨਸ ਦਾ ਖਰਚਾ ਕੀਤਾ ਔਰ ਜਿਨ ਹਰ ਇੱਕ ਚੀਜ਼ ਦੀ ਜ਼ਰੂਰਤ ਨੂੰ, ਫੈਸਿਲਿਟੀਜ਼ ਨੂੰ ਪੂਰਾ ਕੀਤਾ। ਮੇਰੇ ਵੱਲੋਂ ਇਹੀ ਹੈ ਕਿ ਅੱਜ ਸੰਗਤ ਦੀ ਸਾਨੂੰ ਸਾਰੀ, ਮਤਲਬ ਜਿੱਥੇ ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਇੱਥੇ ਅੱਜ ਪ੍ਰੈਸ ਕਾਨਫਰੰਸ ਕੀਤੀ ਆ, ਸਾਰਿਆਂ ਨੂੰ ਇਹੀ ਅਪੀਲ ਆ ਕਿ ਵੱਧ ਤੋਂ ਵੱਧ ਸਾਨੂੰ ਸਾਰਿਆਂ ਦੀ ਸਪੋਰਟ ਚਾਹੀਦੀ ਆ ਕਿ ਬਾਬਾ ਜੀ ਅਗਰ ਜਿੱਤਣਗੇ, ਜਿੱਤਣ ਤੋਂ ਬਾਅਦ ਹੋਰ ਜ਼ਰੂਰਤਮੰਦ ਲੋਕਾਂ ਦੀ ਹੈਲਪਫੁਲ ਹੋਣਗੇ, ਮਦਦ ਕਰਨਗੇ। ਮੇਰੇ ਵੱਲੋਂ ਬਾਬਾ ਜੀ ਨੂੰ ਬਹੁਤ ਸਾਰੀਆਂ ਮੁਬਾਰਕਾਂ। ਜਨਰਲ ਸੈਕਟਰੀ ਯੂਥ ਦੀ ਸੰਤ ਸਮਾਜ ਵੱਲੋਂ ਅਸੀਂ ਆਏ ਹਾਂ ਔਰ ਬਾਬਾ ਜੀ ਨੂੰ ਮੇਰੇ ਵੱਲੋਂ ਇਲੈਕਸ਼ਨਸ ਦੀ ਸਟਾਰਟਿੰਗ ਤੋਂ ਬਹੁਤ ਸਾਰੀਆਂ ਮੁਬਾਰਕਾਂ। ਵੱਧ ਤੋਂ ਵੱਧ ਅਸੀਂ ਸਪੋਰਟ ਕਰਾਂਗੇ ਔਰ ਤੁਹਾਡੀ ਸਾਰਿਆਂ ਦੀ ਸਾਥ ਦੀ ਲੋੜ ਹੈ ਜੀ।